ਆਪਾਂ ਸਭ ਤੋਂ ਪਹਿਲਾਂ ਇਹ ਗੱਲ ਕਰ ਲਈਏ, ਕਿਉਂਕਿ ਪੂਰੀ ਦੇਸ਼ ਦੀ ਜੋ ਨਜ਼ਰ ਟਿਕੀ ਹੋਈ ਸੀ, ਬਾਰਡਰ ਤੇ ਤਣਾਅ ਪੂਰਨ ਹਾਲਾਤ ਬਣੇ ਤੇ ਨੁਕਸਾਨ ਵੀ ਬਹੁਤ ਸਾਰਾ ਜਾਨੀ ਮਾਲੀ, ਭਾਵੇਂ ਕਿਸੇ ਪਾਸੇ ਵੀ ਹੋਵੇ। ਇਹਨਾਂ ਤੁਸੀਂ ਕਿਉਂਕਿ ਸਿਆਸਤ ਦੇ ਵਿੱਚ ਬਹੁਤ ਸੀਨੀਅਰ ਹੋ ਤੇ ਆਗੂ ਹੋ ਤੇ ਪੁਰਾਣੇ ਸਮੇਂ ਤੋਂ ਵਿਚਰਦੇ ਆਏ ਹੋ, ਪਰ ਜੰਗ ਆਖਰ ਦੇ ਵਿੱਚ ਕਿਤੇ ਹੁੰਦੀ ਹੈ, ਇਹ ਕਿਸੇ ਮਸਲੇ ਦਾ ਹੱਲ ਤਾਂ ਨਹੀਂ, ਆਮ ਲੋਕਾਂ ਦਾ ਨੁਕਸਾਨ ਹੁੰਦਾ। ਪਰ ਇਹਨੂੰ ਅੱਜ ਨਫ਼ਰਤਾਂ ਦੇ ਬੀਜ ਬੀਜੇ ਜਾਂਦੇ ਨੇ, ਬਿਆਨ ਦਿੱਤੇ ਜਾਂਦੇ ਨੇ। ਤੁਸੀਂ ਐਜ ਏ ਇੱਕ ਸਿਆਸਤਦਾਨ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜੋ ਪੰਜਾਬ ਤੇ, ਸੌਰੀ, ਜੋ ਭਾਰਤ ਤੇ ਪਾਕ ਦੇ ਵਿੱਚ ਅਣਸੁਖਾਵੇਂ ਹਾਲਾਤ ਬਣੇ, ਉਹ ਬੜੇ ਮੰਦਭਾਗੇ ਨੇ ਔਰ ਉਹਦੀ ਚਿੰਤਾ ਦੋਵੇਂ ਮੁਲਕਾਂ ਦੀ ਆਵਾਮ ਭਾਵੇਂ ਜੰਗ ਨਹੀਂ ਚਾਹੁੰਦੀ, ਦੋਵੇਂ ਮੁਲਕਾਂ ਦੀ ਆਵਾਮ ਮਹਿਸੂਸ ਕਰਦੀ ਆ ਕਿ ਜੰਗ ਨਹੀਂ ਹੋਣੀ ਚਾਹੀਦੀ, ਪਰ ਜਦੋਂ ਕਹਿੰਦੇ ਪਾਣੀ ਪੁਲਾਂ ਦੇ ਉੱਤੋਂ ਲੰਘ ਜੇ ਤਾਂ ਕਈ ਵਾਰੀ ਹਾਲਾਤ ਐਸੇ ਹੁੰਦੇ ਨੇ, ਫਿਰ ਜੰਗ ਦੇ ਮੈਦਾਨ ਵਿੱਚ ਕੁੱਦਣਾ ਪੈਂਦਾ। ਤੇ ਜਦੋਂ ਵੀ ਕਿਤੇ ਜੰਗ ਸ਼ੁਰੂ ਹੋਇਆ ਤਾਂ ਪੰਜਾਬੀਆਂ ਨੇ ਹਿੱਕ ਡਾਹ ਕੇ ਜੰਗ ਦੇ ਵਿੱਚ ਹਿੱਸਾ ਪਾਇਆ। ਭਾਵੇਂ ਆਜ਼ਾਦੀ ਦਾ ਸੰਗਰਾਮ ਸੀ, ਭਾਵੇਂ ਆਜ਼ਾਦ ਭਾਰਤ ਦੇ ਵਿੱਚ, ਦੇਸ਼ ਦੇ ਵਿੱਚ ਮਨੁੱਖੀ ਹੱਕਾਂ ਦੀ ਲੜਾਈ ਸੀ ਜਾਂ ਦੇਸ਼ ਦੀ ਆਜ਼ਾਦੀ ਦੇ ਕਾਇਮ ਰੱਖਣ ਲਈ ਸਰਹੱਦਾਂ 'ਤੇ ਲੜਾਈ ਸੀ। ਅੱਜ ਵੀ ਜਿਹੜੇ ਹਾਲਾਤ ਬਣੇ, ਪੰਜਾਬ ਨੂੰ ਬਹੁਤ ਵੱਡਾ ਨੁਕਸਾਨ ਹੋਇਆ, ਆਰਥਿਕ ਤੌਰ 'ਤੇ ਵੀ, ਜਾਨੀ ਤੌਰ 'ਤੇ ਵੀ। ਮੈਂ ਤਾਂ ਬਲਕਿ ਮੰਗ ਕਰਾਂਗਾ ਭਾਰਤ ਸਰਕਾਰ ਤੋਂ ਕਿ ਜਿਸ ਤਰ੍ਹਾਂ ਪੰਜਾਬੀਆਂ ਦਾ ਰੋਲ ਰਿਹਾ, ਮਤਲਬ ਇਸ ਲੜਾਈ 'ਚ ਵੀ, ਪਹਿਲਾਂ ਵੀ ਸਰਹੱਦਾਂ 'ਤੇ ਲੜਾਈ ਰੱਖਣ ਦੇ ਵਿੱਚ ਪੰਜਾਬ ਨੂੰ ਵਿਸ਼ੇਸ਼ ਪੈਕੇਜ ਦੇਣਾ ਚਾਹੀਦਾ, ਪੰਜਾਬ ਨੂੰ ਵਿਸ਼ੇਸ਼ ਮਾਲੀ ਮਦਦ ਦੇਣ ਦੀ ਲੋੜ ਆ। ਪੰਜਾਬ ਦਾ ਇਨਫਰਾਸਟਰਕਚਰ ਜਿਹੜਾ ਬੁਰੀ ਤਰ੍ਹਾਂ ਤਹਿਸ ਨਹਿਸ ਹੋ ਜਾਂਦਾ, ਇੱਥੋਂ ਗੱਡੀਆਂ ਲੰਘਦੀਆਂ ਨੇ, ਸਕੂਲਾਂ ਦਾ, ਸੜਕਾਂ ਦਾ, ਮਤਲਬ ਬਹੁਤ ਵੱਡਾ ਨੁਕਸਾਨ ਪਿੰਡਾਂ ਦਾ, ਖਾਸ ਤੌਰ ਤੇ ਕਿਸਾਨੀ ਨੂੰ, ਮਤਲਬ ਫਸਲਾਂ ਆਪਣੀਆਂ ਵੱਢਣ ਦੇ ਵਿੱਚ ਦਿੱਕਤ ਆਈ, ਪਹਿਲਾਂ ਤਾਂ ਸੰਭਾਲਣ ਦੇ ਵਿੱਚ ਦਿੱਕਤ ਆਈ।
ਪਿੰਡਾਂ ਦਾ ਬੜਾ ਨੁਕਸਾਨ ਹੈ।
ਸੋ ਫਿਰ ਕੋਈ ਕਾਰੋਬਾਰੀ ਜਿਹੜੇ ਨੇ, ਨਾ ਇੰਡਸਟਰੀ ਵਾਲਾ ਆਉਂਦਾ ਪੰਜਾਬ 'ਚ, ਨਾ ਕੋਈ ਵਪਾਰੀ ਆਉਂਦਾ ਪੰਜਾਬ 'ਚ, ਮਤਲਬ ਪੰਜਾਬ ਦੇ ਵਿੱਚ ਨਾ ਕੋਈ ਖਣਿਜ ਪਦਾਰਥ ਨਿਕਲਦੇ ਨੇ। ਤੇ ਪੰਜਾਬ ਤਾਂ ਸਭ ਤੋਂ ਵੱਧ ਆਰਥਿਕ ਮੰਦਹਾਲੀ ਦੇ ਵਿੱਚੋਂ ਇਸੇ ਕਰਕੇ ਜਾ ਰਿਹਾ, ਸੋ ਕੇਵਲ ਸਰਹੱਦੀ ਸੂਬਾ ਹੋਣ ਕਰਕੇ। ਸੋ ਪੰਜਾਬ ਦੀ ਜਵਾਨੀ ਨੂੰ ਸਭ ਤੋਂ ਪਹਿਲਾਂ ਤਾਂ ਵਿਸ਼ੇਸ਼ ਰਾਖਵਾਂ ਕੋਟਾ ਰੱਖਣਾ ਚਾਹੀਦਾ ਨੌਕਰੀਆਂ ਦੇਣ ਲਈ। ਕੇਂਦਰੀ ਮਹਿਕਮਿਆਂ ਵਿੱਚ ਕਿ ਨੌਕਰੀਆਂ ਜਿਹੜੀਆਂ ਨੇ, ਉਹ ਸਰਹੱਦੀ ਸੂਬਾ ਹੋਣ ਕਰਕੇ ਪੰਜਾਬ ਦਾ ਜਿਹੜਾ ਰੋਲ ਆ ਹਰ ਲੜਾਈ ਦੇ ਵਿੱਚ, ਉਹਨੂੰ ਦੇਖਦੇ ਹੋਏ ਨੌਕਰੀਆਂ ਵਿੱਚ ਕੇਂਦਰ ਦੇ ਵਿੱਚ ਪੰਜਾਬੀ ਨੌਜਵਾਨਾਂ ਨੂੰ ਵਿਸ਼ੇਸ਼ ਤੌਰ 'ਤੇ ਰਾਖਵਾਂ ਕੋਟਾ ਅਲਾਟ ਕਰਨਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਕੋਈ ਸਾਧਨ ਨਾ ਹੋਣ ਕਰਕੇ ਨੌਕਰੀਆਂ ਦੇ, ਤੇ ਪੰਜਾਬ ਦੀ ਜਵਾਨੀ ਬੇਰੁਜ਼ਗਾਰ ਘੁੰਮਦੀ ਹੈ। ਪਹਿਲਾਂ ਤਾਂ ਅਮਰੀਕਾ, ਕੈਨੇਡਾ ਸੰਭਾਲ ਲੈਂਦਾ ਸੀ, ਹੁਣ ਉੱਥੇ ਵੀ ਰੋਕ ਲੱਗ ਗਈ ਤੇ ਉਹਦਾ ਅਸਰ ਵੀ ਸਭ ਤੋਂ ਵੱਧ ਪੰਜਾਬ 'ਤੇ ਪੈ ਰਿਹਾ। ਸੋ ਪੰਜਾਬ ਨੂੰ ਤਾਂ ਮੈਂ ਸਮਝਦਾ ਬੱਚੇ ਜਿਹੜੇ ਨੇ ਉਹ ਫਰਸਟ੍ਰੇਸ਼ਨ ਚਲੇ ਜਾਂਦੇ ਨੇ, ਨਸ਼ਿਆਂ ਵੱਲ ਚਲੇ ਜਾਂਦੇ ਨੇ, ਲੜਾਈ ਝਗੜੇ ਕਰਦੇ ਨੇ। ਸੋ ਜੇ ਪੰਜਾਬ ਦੀ ਜਵਾਨੀ ਨੂੰ ਸੰਭਾਲਣਾ, ਦੇਸ਼ ਦੀ ਆਜ਼ਾਦੀ ਲਈ, ਦੇਸ਼ ਦੀ ਬਿਹਤਰੀ ਲਈ ਹਿੱਕ ਡਾਹ ਕੇ ਲੜਨ ਵਾਲੇ ਪੰਜਾਬੀਆਂ ਨੂੰ ਉਤਸ਼ਾਹਿਤ ਕਰਨ ਲਈ ਮੈਂ ਸਮਝਦਾ ਇੱਕ ਸਨਮਾਨ ਤੌਰ 'ਤੇ ਸਨਮਾਨ ਪੈਕੇਜ ਦੇ ਤੌਰ ਤੇ ਇੱਕ ਵਿਸ਼ੇਸ਼ ਮਾਲੀ ਪੈਕੇਜ ਦੇਣਾ ਚਾਹੀਦਾ, ਨੌਕਰੀਆਂ ਰਾਖਵੀਆਂ ਰੱਖਣੀਆਂ ਚਾਹੀਦੀਆਂ। ਇਹ ਸਾਡੀ ਜ਼ੋਰਦਾਰ ਮੰਗ ਆ। ਆਹ ਜਿਹੜਾ ਇੰਡਸ ਸਿੰਧ ਦਾ ਹੈ ਰੌਲਾ ਪਾਣੀ ਦਾ, ਉਸੇ ਬਿਨਾ ਤੇ ਅਸੀਂ ਮੰਗ ਕਰ ਰਹੇ ਹਾਂ। ਜੇ ਜਿਹਲਮ ਤੇ ਚਨਾਬ ਦੇ ਪਾਣੀ ਤੇ ਹਿੰਦੁਸਤਾਨ ਆਪਣਾ ਹੱਕ ਜਮਾ ਰਿਹਾ ਅੱਜ, ਜਿਹੜਾ ਜਾਇਜ਼ ਆ, ਤੇ ਫਿਰ ਪੰਜਾਬ ਵੀ ਉਸੇ ਆਧਾਰ ਤੇ, ਉਸੇ ਕਾਨੂੰਨ ਦੇ ਆਧਾਰ ਤੇ, ਉਸੀ ਪਰੰਪਰਾਵਾਂ ਦੇ ਆਧਾਰ ਤੇ ਪੰਜਾਬ ਪਾਣੀਆਂ ਦੇ, ਦਰਿਆਵਾਂ ਦੇ ਪਾਣੀ ਤੇ ਹੱਕ ਰੱਖਦਾ। ਸੋ ਮੈਂ ਸਮਝਦਾ ਜਿਹੜੀਆਂ ਸਿਆਸੀ ਪਾਰਟੀਆਂ ਨੇ ਪੰਜਾਬ ਦੀਆਂ, ਮੈਂ ਉਹਨਾਂ ਨੂੰ ਜ਼ਰੂਰ ਅਪੀਲ ਕਰਾਂਗਾ ਕਿ ਰਾਜਸੀ ਰੋਟੀਆਂ ਸੇਕਣ ਦੀ ਥਾਂ, ਰਾਜਸੀ ਲਾਹੇ ਲੈਣ ਦੀ ਥਾਂ ਪਾਣੀਆਂ ਦੇ ਮਸਲੇ ਨੂੰ ਗੰਭੀਰਤਾ ਨਾਲ ਲੈਣ। ਜੇ ਪੰਜਾਬ ਦੀਆਂ ਰਾਜਸੀ ਪਾਰਟੀਆਂ ਨੇ ਸਹੀ ਮਾਇਨਿਆਂ ਵਿੱਚ ਜਦੋਂ ਡੈਮ ਸੇਫਟੀ ਐਕਟ ਬਣਿਆ ਸੀ, ਪੰਜਾਬ ਦਾ ਇੱਕ ਐਮਪੀ ਵੀ ਪਾਰਲੀਮੈਂਟ ਦੇ ਵਿੱਚ ਕੋਈ ਬੋਲ ਨਹੀਂ ਸਕਿਆ। ਜੇ ਪੰਜਾਬ ਦੇ ਟੋਟਲ ਐਮਪੀ ਇਕੱਠੇ ਹੋ ਕੇ ਇੱਕ ਆਵਾਜ਼ ਨਾ ਬੁਲੰਦ ਕਰਦੇ ਤਾਂ ਅੱਜ ਧਰਨੇ ਲਾ ਕੇ ਆ ਜਿਹੜੇ ਡਰਾਮੇ ਕਰਨੇ ਪੈਂਦੇ ਨਾ, ਜਿਹੜੇ ਹੁਣ ਡੈਮ ਤੇ ਬੈਠੇ ਆ ਆਪ ਪਾਰਟੀ ਵਾਲੇ, ਤੇ ਜਦੋਂ ਇਹ ਬਣ ਲਿਆ ਸੀ Land, sorry, Dam Safety Act, ਉਦੋਂ ਕੋਈ ਬੋਲਿਆ ਨਹੀਂ। ਇਸੇ ਤਰ੍ਹਾਂ ਜਦੋਂ ਸਥਾਈ ਮੈਂਬਰਸ਼ਿਪ ਖੋਹੀ ਹੈ ਪੰਜਾਬ ਦੀ BBMB ਦੇ ਵਿੱਚੋਂ, ਉਦੋਂ ਪੰਜਾਬ ਸਰਕਾਰ ਦਾ ਇੱਕ ਵੀ ਮੰਤਰੀ, ਇੱਕ ਵੀ ਅਧਿਕਾਰੀ ਜਾਂ ਮੁੱਖ ਮੰਤਰੀ ਸਾਹਿਬ ਦਿੱਲੀ ਤੱਕ ਨਹੀਂ ਗਏ ਵੀ ਸਾਡਾ ਇਹ ਹੱਕ ਹੈ, ਕਿਉਂ ਵਾਪਸ ਲੈ ਰਹੇ ਹੋ? ਉਹ ਜੇ ਜ਼ੋਰ ਨਾਲ ਇੱਕ ਬੰਦਾ ਵੀ ਜ਼ੋਰ ਨਾਲ ਆਵਾਜ਼ ਉਠਾਵੇ, ਮੈਂ ਤਾਂ ਪਾਰਲੀਮੈਂਟ ਦਾ ਮੈਂਬਰ ਰਿਹਾ, ਤੁਸੀਂ ਮੈਨੂੰ ਭੇਜਿਆ ਸੀ ਇੱਥੋਂ, ਤੇ ਲੈਂਡ ਐਕੁਜੀਸ਼ਨ ਐਕਟ ਆਉਣ ਲੱਗਿਆ ਸੀ, ਇਕੱਲਾ ਮੈਂ, ਰਿਕਾਰਡ ਆ ਲੋਕ ਸਭਾ ਦਾ, ਡਟ ਕੇ ਖੜ੍ਹ ਗਿਆ, ਮੈਂ ਅਮੈਂਡਮੈਂਟ ਪਾਤੀ। ਮੈਂ ਕਿਹਾ ਵੀ ਮੈਂ ਵਾਪਸ ਨਹੀਂ ਲੈਣੀ ਅਮੈਂਡਮੈਂਟ। ਉਹ ਕਹਿੰਦੇ ਰੂਲਿੰਗ ਪਾਰਟੀ ਦਾ ਐਮਪੀ ਪਾ ਨਹੀਂ ਸਕਦਾ। ਮੈਂ ਪਾਤੀ, ਮੈਂ ਪਾਊਂਗਾ, ਕਾਨੂੰਨ ਤੌਰ ਤੇ ਪਾ ਸਕਦਾ, ਕਿਉਂਕਿ ਅੱਧੇ ਬੀਜੇਪੀ ਦੇ ਐਮਪੀ ਮੇਰੇ ਨਾਲ ਖੜ੍ਹੇ ਸੀ ਵੀ ਅਸੀਂ ਲੋਕਾਂ ਕੋਲ ਕਿਵੇਂ ਜਾਵਾਂਗੇ, ਲੈਂਡ ਐਕੁਜੀਸ਼ਨ ਐਕਟ ਜੇ ਪਾਸ ਹੋ ਗਿਆ। ਤਾਂ ਅਸੀਂ ਲੈਂਡ ਐਕੁਜੀਸ਼ਨ ਐਕਟ ਜਿਹੜਾ ਬਣ ਜਾ ਰਿਹਾ ਸੀ, ਬਿੱਲ ਲੋਕ ਸਭਾ 'ਚ ਆ ਗਿਆ ਸੀ, ਅਮੈਂਡਮੈਂਟ ਪਵਾ ਕੇ, ਪਰ ਜਿੰਨੀ ਦੇਰ ਉਹ ਬਿੱਲ ਵਾਪਸ ਨਹੀਂ ਹੋਇਆ, ਉਨੀ ਦੇਰ ਮੈਂ ਅਮੈਂਡਮੈਂਟ ਵਾਪਸ ਨਹੀਂ ਲਈ। ਆਖਿਰ ਬਿੱਲ ਵਾਪਸ ਕਰਨਾ ਪੈ ਗਿਆ। ਸੋ ਅੱਜ ਵੀ ਜਿਹੜਾ ਜੇ ਡੈਮ ਸੇਫਟੀ ਐਕਟ ਦੇ ਵਿੱਚ ਜੇ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦੇ ਐਮਪੀ ਇਕੱਠੇ ਹੁੰਦੇ ਤਾਂ ਇਹ ਨਹੀਂ ਸੀ ਹੋਣਾ। ਹੋਰ ਤਾਂ ਹੋਰ ਨੈਸ਼ਨਲ ਵਾਟਰ ਟ੍ਰਿਬਿਊਨਲ ਲੱਗਿਆ ਸੀ ਬਣਨ, ਲੋਕ ਸਭਾ 'ਚ ਪਾਸ ਹੋ ਗਿਆ ਸੀ। ਤੇ ਜੇ ਕਿਤੇ ਉਹ ਪਾਸ ਹੋ ਜਾਂਦਾ ਸੀ ਤਾਂ ਦਰਿਆਵਾਂ ਦੇ ਪਾਣੀ ਤੇ ਸਾਡਾ ਹੱਕ ਹੀ ਖਤਮ ਹੋ ਗਿਆ ਸੀ। ਤੇ ਉਹ ਵੀ ਮਤਲਬ ਕੋਈ ਇੱਕ ਐਮਪੀ ਨਹੀਂ ਬੋਲਿਆ। ਤਾਂ ਰਾਜ ਸਭਾ ਜਾ ਰਿਹਾ ਸੀ, ਕੁਦਰਤੀ ਮੈਂ ਵੀ ਉੱਥੇ ਗਿਆ ਸੀ। ਅਸੀਂ ਅਕਾਲੀ ਦਲ ਦਾ ਡੈਲੀਗੇਸ਼ਨ ਮਿਲਿਆ ਉਸ ਸਮੇਂ ਦੇ ਜਿਹੜੇ ਫਾਈਨਾਂਸ ਮਿਨਿਸਟਰ ਸੀ ਜੇਤਲੀ ਸਾਹਿਬ, ਉਹਨਾਂ ਨੂੰ ਨਾਲ ਲੈ ਕੇ ਪ੍ਰਧਾਨ ਮੰਤਰੀ ਜੋ ਰਾਜ ਸਭਾ 'ਚ ਗਿਆ ਸੀ, ਵਾਪਸ ਕਰਾਇਆ। ਸੋ ਮੇਰਾ ਮਤਲਬ ਹੈ ਜੇ ਉੱਥੇ ਆਵਾਜ਼ ਉਠਾਈ ਜਾਵੇ, ਜੇ ਇਕਸੁਰਤਾ ਦਿਖਾਈ ਜਾਵੇ, ਤਾਂ ਵੱਡੇ ਵੱਡੇ ਕੰਮ ਜਿਹੜੇ ਗਲਤ ਫੈਸਲੇ ਹੁੰਦੇ ਨੇ, ਉਹ ਰੋਕੇ ਜਾ ਸਕਦੇ ਆ। ਇਹ ਦੋ ਤਾਂ ਤੁਹਾਨੂੰ ਮੈਂ ਉਦਾਹਰਨਾਂ ਆਪਦੀਆਂ ਦੇ ਰਿਹਾ। ਸੋ ਇਹਨਾਂ ਜਿਹੜੇ ਹੁਣ ਪਾਸ ਹੋਏ, ਨਾ ਤਾਂ ਸਥਾਈ ਮੈਂਬਰਸ਼ਿਪ ਜਦੋਂ ਖੋਹੀ, ਨਾ ਉਦੋਂ ਕੋਈ ਬੋਲਿਆ, ਜਦੋਂ ਡੈਮ ਸੇਫਟੀ ਐਕਟ ਬਣਿਆ, ਨਾ ਉਦੋਂ ਕੋਈ ਬੋਲਿਆ। ਤੇ ਹੁਣ ਵੀ ਮੈਂ ਕਹਿਣਾ ਚਾਹੁੰਦਾ ਵੀ ਜੇ ਆਲ ਪਾਰਟੀ ਮੀਟਿੰਗ ਸੱਦੀ ਆ, ਜੇ ਆਲ ਪਾਰਟੀ ਮੀਟਿੰਗ ਸੱਦਣ ਤੋਂ ਬਾਅਦ ਇਹ ਵੱਖਰੀਆਂ ਵੱਖਰੀਆਂ ਪਾਰਟੀਆਂ ਨੇ ਆਪਣੇ ਆਪਣੇ ਰਾਗ ਅਲਾਪਣੇ ਸ਼ੁਰੂ ਕਰਤੇ, ਆਪਣੇ ਆਪਣੇ ਰਾਜਸੀ ਲਾਹੇ ਲੈਣੇ ਸ਼ੁਰੂ ਕਰਤੇ। ਇਹ ਪੰਜਾਬ ਦੀ ਬਦਕਿਸਮਤੀ ਆ ਕਿ ਪੰਜਾਬ ਦੇ ਆਪਣੇ ਹੀ ਪੰਜਾਬ ਦੇ ਬੇਗਾਨੇ ਬਣ ਕੇ ਬਹਿ ਜਾਂਦੇ ਆ। ਸੋ ਆਪ ਦੇ ਹੀ ਮਤਲਬ ਪੰਜਾਬ ਦਾ ਕੇਸ ਜਿਹੜਾ ਹੈ ਕਮਜ਼ੋਰ ਕਰ ਦਿੰਦੇ ਨੇ ਸਿਰਫ ਰਾਜਸੀ ਲਾਹੇ ਲੈਣ ਲਈ। ਜੇ ਪਾਣੀਆਂ ਦੇ ਮਸਲੇ ਨੂੰ ਗੰਭੀਰਤਾ ਨਾਲ ਲੈਣਾ, ਸੰਜੀਦਗੀ ਨਾਲ ਲੈਣਾ, ਤਾਂ ਮੈਂ ਸਮਝਦਾ ਇਹਦੇ ਲਈ ਲਾਜ਼ਮੀ ਤੌਰ ਤੇ ਸਾਨੂੰ ਦਲੀਲ ਨਾਲ, ਕਾਨੂੰਨ ਨਾਲ ਔਰ ਜਨਤਕ ਇੱਕ ਮੁਹਿੰਮ ਵਿੱਢ ਕੇ ਕੇਂਦਰ ਦੇ ਨਾਲ ਆਪਣਾ ਕੇਸ ਰੱਖਣਾ ਪਏਗਾ। ਇਹ ਡਰਾਮਿਆਂ ਵਿੱਚ ਕੁਝ ਨਹੀਂ ਬਣਨਾ।
ਸੋ ਦੇਸ਼ ਅਤੇ ਪੰਜਾਬ ਦੇ ਇਹਨਾਂ ਦੋ ਮੁੱਖ ਮੁੱਦਿਆਂ ਤੇ ਆਪਾਂ ਗੱਲਬਾਤ ਕਰ ਰਹੇ ਸੀ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜੀ ਨਾਲ। ਇਸੇ ਤਰ੍ਹਾਂ ਤੁਸੀਂ ਦੇਖਦੇ ਰਹਿਣਾ ਤੇ ਅੱਗੇ ਵੀ ਜੁੜੇ ਰਹਿਣਾ। ਧੰਨਵਾਦ ਜੀ।